ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤਾਂ 14 ਤਰੀਕ ਨੂੰ ਹੋਣੀਆਂ ਨੇ, ਵੋਟਾਂ ਤਾਂ 14 ਤਰੀਕ ਨੂੰ ਪੈਣੀਆਂ ਨੇ। ਜੇ ਮੈਂ ਕਹਾਂ ਕਿ ਨਤੀਜੇ ਅੱਜ ਆ ਗਏ ਜੀ, ਮੰਨੋਗੇ? ਬਿਲਕੁਲ ਮੰਨਣਾ ਪਏਗਾ ਜੀ। ਬੇਸ਼ੱਕ ਵੋਟਾਂ 14 ਨੂੰ ਪੈਣ, ਨਤੀਜੇ ਅੱਜ ਆ ਗਏ ਨੇ ਜਨਾਬ। ਕੱਲ ਸ਼ਾਮ ਨੂੰ ਹੀ ਨਤੀਜੇ ਤੈਅ ਹੋ ਗਏ ਸੀ, ਜਦੋਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਮੁਕੰਮਲ ਹੋ ਗਈ, ਕਿਉਂਕਿ ਇੱਕ ਪਾਸੜ ਨਾਮਜ਼ਦਗੀਆਂ ਸੀ, ਇੱਕ ਧਿਰ ਦੀਆਂ ਹੀ ਨਾਮਜ਼ਦਗੀਆਂ ਸੀ। ਵਿਰੋਧੀ ਧਿਰਾਂ ਨੂੰ ਨੇੜੇ ਖੰਘਣ ਵੀ ਨਹੀਂ ਦਿੱਤਾ, ਖੜਨਾ ਤਾਂ ਦੂਰ ਦੀ ਗੱਲ ਹੈ। ਕਾਗਜ਼ ਖੋਹਣ ਦੇ ਮਾਹਰ ਲੱਭੇ, ਕਾਗਜ਼ ਰੋਕਣ ਦੇ ਮਾਹਰ ਲੱਭੇ, ਕਾਗਜ਼ ਫਾੜਨ ਵਾਲੇ ਮਾਹਰ ਲੱਭੇ ਤੇ ਕਾਗਜ਼ਾਂ ਦੇ ਉੱਤੇ ਕਿਵੇਂ ਲੀਕਾਂ ਮਾਰਨੀਆਂ, ਹਰ ਤਰ੍ਹਾਂ ਦਾ ਮਾਹਰ ਲੱਭਿਆ ਤੇ ਪੁਲਿਸ ਤੰਤਰ ਪੂਰੀ ਤਰ੍ਹਾਂ ਨਾਲ aamadmiparty ਦਾ ਵਰਕਰ ਬਣ ਕੇ ਕੰਮ ਕਰਦਾ ਨਜ਼ਰ ਆਇਆ। ਇਹ ਗੱਲਾਂ ਵੀ ਵਿਰੋਧੀ ਧਿਰ ਕਹਿ ਰਹੇ ਨੇ, akalidal ਦੀ ਲੀਡਰਸ਼ਿਪ ਕਹਿ ਰਹੀ ਆ, congress ਦੀ ਲੀਡਰਸ਼ਿਪ ਕਹਿ ਰਹੀ ਆ, bjp ਦੀ ਲੀਡਰਸ਼ਿਪ ਕਹਿ ਰਹੀ ਆ। ਇੰਨਾ ਹੀ ਨਹੀਂ ਕਹਿੰਦੇ ਉਹ, ਨਾਲ ਉਹ ਇਹ ਵੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਸਾਲ ਹੋਰ ਕਰ ਲਓ ਜੋ ਕਰਨਾ, ਸਾਲ ਬਾਅਦ ਅਸੀਂ ਆਏ ਖੜੇ ਆ, ਫਿਰ ਦੱਸਾਂਗੇ ਤੁਹਾਨੂੰ, ਇਸੇ ਤਰੀਕੇ ਨਾਲ ਨਿਬੜਾਂਗੇ, ਤੁਹਾਨੂੰ ਦੱਸਾਂਗੇ, ਪੁਲਿਸ ਵਾਲਿਆਂ ਨੂੰ ਕਹਿੰਦੇ ਕਿਵੇਂ ਡਿਊਟੀ ਕਰੀਦੀ ਆ, ਤੁਹਾਨੂੰ ਸਮਝਾਵਾਂਗੇ, ਫਿਰ ਸਾਨੂੰ ਆ ਕੇ ਮੱਥੇ ਟੇਕੋਗੇ। ਮਤਲਬ ਦਰੁਸਤ ਕਰਨਾ ਤੁਸੀਂ ਵੀ ਨਹੀਂ ਆਉਣਾ ਚਾਹੁੰਦੇ।